Waheguru ji ਕਾ khalsa, waheguru ji ਕੀ ਫਤਿਹ। ਸਿੰਬਲ ਦਾ ਮਤਲਬ ਇਹ ਨਹੀਂ, ਰੂਪਕ ਦਾ ਮਤਲਬ ਇਹ ਨਹੀਂ ਕਿ ਉਹੀ ਪ੍ਰਮਾਤਮਾ ਆ, ਉਹੀ waheguru ਆ। ਨਹੀਂ, ਇਹ ਤਾਂ ਸਿਰਫ ਇੱਕ ਸਿੰਬਲ, ਇੱਕ ਰੂਪਕ ਹੈਗਾ ਆ, ਜਿਹਦੇ ਥਰੂ ਅਸੀਂ ਰੋਜ਼ ਸਮਝਦੇ ਹਾਂ ਕਿ ਪ੍ਰਮਾਤਮਾ ਹੈ, ਉਹ waheguru ਹੈ। ਜਦੋਂ ਇੱਕ ਹੈਗਾ ਆ ਸਾਰੀ ਚੀਜ਼ ਨੂੰ ਚਲਾਉਣ ਵਾਲਾ, ਬਣਾਉਣ ਵਾਲਾ ਤੇ ਨਾਸ਼ ਕਰਨ ਵਾਲਾ, ਤੇ ਅਸੀਂ ਵੱਖ-ਵੱਖ ਥਾਵਾਂ ਤੇ ਕਿਉਂ ਜਾਈਏ? ਜਿਹਦੇ ਘਰ ਸਭ ਕੁਝ ਤੇਰੇ ਵੱਸ ਅਗਮ ਅਗੋਚਰਾ, ਮਤਲਬ ਉਹਦੇ ਵੱਸ 'ਚ ਸਾਰਾ ਕੁਝ ਹੈਗਾ ਆ। ਘਰ ਤਾਂ ਤੇਰੇ ਸਭ ਕੁਝ ਹੈ, ਯਾਨੀ ਉਹਦੇ ਘਰ ਤਾਂ ਸਭ ਕੁਝ ਹੈਗਾ ਆ। ਫਿਰ ਅਸੀਂ ਥਾਂ ਥਾਂ ਕਿਉਂ ਭਟਕ ਰਹੇ ਹਾਂ? ਆਪਣੀ ਲੋੜਾਂ ਲਈ ਕਿਉਂ ਭਟਕ ਰਹੇ ਹਾਂ ਅਸੀਂ ਥਾਂ ਥਾਂ? ਕਦੀ ਇਸ ਜਗ੍ਹਾ ਜਾਓ, ਕਦੀ ਉਸ ਜਗ੍ਹਾ ਜਾਓ। ਸਾਡੇ guru ਨੇ, ਯਾਨੀ guru ਬਾਬਾ guru nanak ਨੇ ਇੱਕ ਦੀ ਗੱਲ ਕੀਤੀ, ਉਸ ਇੱਕ ਨੂੰ ਹੀ ਸਮਝਣ ਦੀ ਗੱਲ ਕੀਤੀ। ਤੁਸੀਂ ਉਸ ਇੱਕ ਕੋਲ ਬੈਠ ਜਾਓ ਸ਼ਰਧਾ ਕਰਕੇ, ਹਰ ਜਗ੍ਹਾ ਤੇ ਮੱਥੇ ਨਾ ਟਿਕਾਓ, ਇੱਕ ਜਗ੍ਹਾ ਤੇ ਮੱਥਾ ਟੇਕ ਕੇ ਬੈਠ ਜਾਓ, guru ਦੀ ਮੱਤ ਲੈ ਲਓ, ਆਪਣੀ ਮੱਤ ਦਾਨ ਕਰ ਦਿਓ guru ਨੂੰ। ਹਾਂਜੀ, guru ਦੀ ਮੱਤ ਲੈ ਲਓ ਤੇ ਦੇਖੋ ਤੁਹਾਡੇ ਕਾਰਜ ਕਿੱਦਾਂ ਨਹੀਂ ਸਹੀ ਹੁੰਦੇ। ਜੋ ਤੁਹਾਡੀ ਲੋੜ ਆ, ਸੰਸਾਰਿਕ ਲੋੜ ਆ, ਉਹ ਵੀ guru ਸਾਹਿਬ ਕਹਿੰਦੇ ਆ ਉਹ ਅਕਾਲ ਪੁਰਖ ਹੀ ਪੂਰਾ ਕਰੇਗਾ। ਸਾਡੇ ਸੰਸਾਰਿਕ ਲੋੜਾਂ, ਵੈਸੇ ਤਾਂ ਇੱਕ ਲੋੜ ਪੂਰੀ ਹੁੰਦੀ ਹੈ ਤਾਂ ਦੂਜੀ ਲੋੜ ਆ ਜਾਂਦੀ ਹੈ, ਦੂਜੀ ਤੇ ਤੀਜੀ, ਤੀਜੀ ਤੇ ਚੌਥੀ। ਸਾਡੀਆਂ ਲੋੜਾਂ ਕਦੀ ਖਤਮ ਨਹੀਂ ਹੁੰਦੀਆਂ। ਤਾਂ ਇਸ ਕਰਕੇ ਸੰਤੋਖ ਵੀ ਜ਼ਰੂਰੀ ਆ ਸਾਨੂੰ। ਜਿੰਨਾ ਅਸੀਂ ਜਮ੍ਹਾਂ ਕਰੀ ਜਾਵਾਂਗੇ, ਉਹ ਸਾਡੇ ਸਰੀਰ ਤੇ, ਸਾਡੇ ਮਨ ਤੇ ਤੇ ਸਾਡੇ ਆਉਣ ਵਾਲੀ ਪੀੜ੍ਹੀਆਂ ਤੇ ਵੀ ਬੋਝ ਆ। ਲੇਕਿਨ ਅਸੀਂ ਇਹ ਸਮਝਦੇ ਨਹੀਂ ਆ। ਹਾਂਜੀ, ਇਹ ਸਮਝੋ, ਤੁਹਾਨੂੰ ਅੱਜ ਹਾਲੀਵੁੱਡ ਦੇ ਕਈ ਸਟਾਰ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੇ ਬਹੁਤ ਸਾਰੀ ਪ੍ਰਾਪਰਟੀਆਂ ਜਮ੍ਹਾਂ ਕਰ ਲਈਆਂ। ਹਾਲੀਵੁੱਡ ਯਾਨੀ ਅਮਰੀਕਾ ਦੇ ਸਟਾਰ ਜਿਹੜੇ ਆ, ਉਹਨਾਂ ਨੇ ਬਹੁਤ ਸਾਰਿਆਂ ਨੇ ਪ੍ਰਾਪਰਟੀਆਂ ਜਮ੍ਹਾਂ ਕਰ ਲਈਆਂ, ਪਰ ਉਹ ਆਪਣੇ ਬੱਚਿਆਂ ਲਈ ਕੋਈ ਪ੍ਰਾਪਰਟੀਆਂ ਛੱਡ ਕੇ ਨਹੀਂ ਜਾ ਰਹੇ। ਉਹਨਾਂ ਦੀ ਜ਼ਿਆਦਾ ਕਰਕੇ ਪ੍ਰਾਪਰਟੀ ਜਿਹੜੀ ਆ ਉਹ ਦਾਨ 'ਚ ਚਲੀ ਜਾਏਗੀ। ਕੁਝ ਹਿੱਸਾ ਯਾਨੀ ਉਹਨਾਂ ਦੇ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੇ ਉਹ ਰੱਖਿਆ ਹੈ, ਤਾਂ ਕਿ ਉਹ ਆਪਣੀ ਮਿਹਨਤ ਆਪ ਕਰਨ, ਆਪਣੀ ਮਿਹਨਤ ਕਮਾਈ ਕਰਕੇ ਆਪਣੇ ਆਪ ਨੂੰ ਵੱਡਾ ਆਪ ਬਣਾਉਣ। ਤਾਂ ਉਹਨਾਂ ਦੀ ਜ਼ਿਆਦਾ ਕਰਕੇ ਸਾਰੀ ਜਾਇਦਾਦ ਜਿਹੜੀ ਆ ਉਹ ਦਾਨ 'ਚ ਚਲੀ ਜਾਏਗੀ। ਹਾਂਜੀ, ਇਹੀ ਆ ਕੰਮ। ਅਸੀਂ ਜਮ੍ਹਾਂ ਕਰਦੇ ਰਹਿੰਦੇ ਹਾਂ ਸਾਡੀ ਲੋੜਾਂ ਪੂਰੀਆਂ ਕਰਨ ਨੂੰ, ਲੇਕਿਨ ਲੋੜ ਤੋਂ ਵੀ ਕਈ ਜ਼ਿਆਦਾ ਹੱਦ ਤੱਕ ਸਾਡੇ ਕੋਲ ਪ੍ਰਾਪਤੀ ਹੋ ਜਾਂਦੀ ਹੈ। ਚਲੋ ਠੀਕ ਹੈ, ਉਹ ਤੁਸੀਂ ਜਮ੍ਹਾਂ ਕਰਦੇ ਰਹੋ, ਲੇਕਿਨ ਗੱਲ ਕੀ ਸੀ? ਗੱਲ ਇਹ ਹੈ ਕਿ ਤੁਹਾਡੀ ਲੋੜਾਂ ਪੂਰਾ ਸਿਰਫ ਇੱਕ ਥਾਂ ਤੇ ਹੀ ਹੋ ਜਾਣਗੀਆਂ। ਤੁਸੀਂ ਦੇਖੋ, ਮੈਂ ਆਪ ਦੇਖਿਆ, ਮੇਰਾ ਜੋ ਵੀ ਮੈਂ ਇਸ ਚੈਨਲ ਤੇ ਕਹਿ ਰਿਹਾ, ਇਸ ਵੀਡੀਓ 'ਚ ਕਹਿ ਰਿਹਾ, ਇਸ ਸੀਰੀਜ਼ ਵਿੱਚ ਕਹਿ ਰਿਹਾ ਹਾਂ, ਉਹ ਸਾਰਾ ਮੇਰਾ ਆਪ ਬੀਤੀ ਹੈ।
ਮੈਂ ਆਪ ਕਹਿ ਰਿਹਾ ਤੁਹਾਨੂੰ, ਮੇਰਾ ਐਕਸਪੀਰੀਅੰਸ ਹੈਗਾ ਆ, ਮੈਂ ਸਭ ਜਗ੍ਹਾਵਾਂ ਤੇ ਦੇਖੀ ਆ, ਹਰ ਚੀਜ਼ ਦੇਖੀ ਆ, ਹਰ ਚੀਜ਼ ਸਮਝੀ ਆ, ਤਾਂ ਜਾ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਹਾਂਜੀ, ਤੇ ਤੁਸੀਂ ਇਹ ਨਾ ਸਮਝ ਲਿਓ ਕਿ ਹਾਂ ਵੀ ਮੈਂ ਸਿੱਖ ਪਰਿਵਾਰ 'ਚ ਪੈਦਾ ਹੋਇਆ ਇਸ ਕਰਕੇ ਮੈਂ ਸਿੱਖੀ ਦੀ ਗੱਲ ਕਰ ਰਿਹਾ, ਇਸ ਕਰਕੇ ਮੈਂ ਗੁਰੂ ਨਾਨਕ ਦੀ ਗੱਲ ਕਰ ਰਿਹਾ। ਨਾ, ਮੈਂ ਗੁਰੂ ਨਾਨਕ ਦੀ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੈਨੂੰ ਗੁਰੂ ਨਾਨਕ ਸਮਝ ਪੈ ਰਿਹਾ ਆ, ਜਿੰਨਾ ਵੀ ਥੋੜਾ ਬਹੁਤ ਸਮਝ ਪਿਆ ਆ, ਕਿਉਂਕਿ ਉਹ ਤਾਂ ਉਹ ਬਾਬਾ ਤਾਂ ਅਕਾਲ ਪੁਰਖ ਸੀਗਾ। ਹਾਂਜੀ, ਉਸ ਬਾਬੇ ਨੂੰ ਸਮਝਣ ਲਈ ਸ਼ਾਇਦ ਸਾਨੂੰ ਪਤਾ ਨਹੀਂ ਕਈ ਜਨਮ ਲੱਗ ਜਾਣ, ਉਹਨਾਂ ਦੀ ਬੋਲੀ, ਉਹਨਾਂ ਦੀ ਸਮਝ। ਲੇਕਿਨ ਜੇ ਉਹ ਕਿਰਪਾ ਕਰਨਗੇ ਤੇ ਸਾਨੂੰ ਸ਼ਾਇਦ ਸਕਿੰਟਾਂ 'ਚ ਹੀ ਸਮਝ ਪੈ ਜਾਏ। ਲੇਕਿਨ ਉਹ ਕਿਰਪਾ ਕਰਨਗੇ ਜਦ ਅਸੀਂ ਆਪਣੀ ਮੱਤ, ਯਾਨੀ ਜੇ ਅਸੀਂ ਆਪਣਾ ਭਾਂਡਾ ਖਾਲੀ ਕਰਾਂਗੇ ਤਾਂ ਹੀ ਤਾਂ ਗੁਰੂ ਆਪਣੀ ਮੱਤ ਦੇ ਸਕੇਗਾ। ਗੁਰੂ ਆਪਣੀ ਮੱਤ ਦੇਗਾ ਸਾਨੂੰ, ਸਾਡਾ ਭਾਂਡਾ ਖਾਲੀ ਹੋਣਾ ਚਾਹੀਦਾ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ, ਜੇ ਤਉ ਪ੍ਰੇਮ ਖੇਲਨ ਕਾ ਚਾਹੋ, ਸਿਰ ਧਰ ਤਲੀ ਗਲੀ ਮੋਰੇ ਆਓ। ਹਾਂਜੀ, ਉਹ ਕੀ ਕਹਿ ਰਹੇ ਨੇ? ਉਹ ਇਹੀ ਕਹਿ ਰਹੇ ਨੇ, ਸਿਰ ਸਾਡੀ ਜੀ ਸਮਝ ਹੈਗੀ ਨਾ, ਬੁੱਧੀ ਹੈ ਜਿਹੜੀ, ਕੂੜ ਬੁੱਧੀ, ਬੈਲ ਬੁੱਧੀ, ਉਹਨੂੰ ਪਹਿਲੇ ਤਾਂ ਅਸੀਂ ਹਟਾਈਏ, ਸਾਈਡ ਕਰੀਏ। ਜੇ ਅਸੀਂ ਗੁਰੂ ਨਾਲ ਪ੍ਰੇਮ ਕਰਦੇ ਹਾਂ ਤਾਂ ਤੇ ਸਾਡਾ ਪ੍ਰੇਮ ਜਾਗ ਰਿਹਾ ਗੁਰੂ ਨਾਲ, ਕਿ ਅਸੀਂ ਗੁਰੂ ਨੂੰ ਪ੍ਰੇਮ ਕਰਦੇ ਹਾਂ? ਪ੍ਰੇਮ ਜਗਾਵਾਂਗੇ ਤੇ ਸਾਨੂੰ ਪਤਾ ਹੈ ਸਾਰਾ ਕੁਝ ਸਾਨੂੰ ਇਸ ਦਰਬਾਰ 'ਚ ਮਿਲ ਜਾਣਾ। ਗੁਰੂ ਨਾਨਕ ਦੇ ਦਰਬਾਰ ਤੇ ਕੋਈ ਖਾਲੀ ਹੱਥ ਨਹੀਂ ਗਿਆ। ਸਾਰੀ ਲੋੜਾਂ ਪੂਰੀ ਕਰਨ ਵਾਲਾ ਸਿਰਫ ਗੁਰੂ ਨਾਨਕ ਹੈਗਾ। ਗੁਰੂ ਨਾਨਕ ਦਾ ਦਰ ਹੈਗਾ, ਗੁਰੂ ਨਾਨਕ ਦਾ ਦਰਬਾਰ ਹੈਗਾ। ਉਸ ਦਰਬਾਰ 'ਚ ਬੈਠੋ ਸ਼ਾਹਿਨਸ਼ਾਹ ਬਣ ਕੇ, ਹੋਰ ਕਿੱਥੇ ਵੀ ਕਿਸੇ ਵੀ ਦਰਬਾਰ 'ਚ ਤੁਹਾਨੂੰ ਨਤਮਸਤਕ ਹੋਣ ਦੀ ਲੋੜ ਨਹੀਂ ਹੈ। ਇਹ ਵਿਸ਼ਵਾਸ ਕਰੋ, ਮੈਂ ਆਪਣੇ ਐਕਸਪੀਰੀਅੰਸ ਤੋਂ ਕਹਿ ਰਿਹਾ। ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ।